ਸ਼ੈਰੀ ਸਿੰਘ ਬਣੀ Mrs Universe ਦੋ ਹਜ਼ਾਰ ਪੱਚੀ, ਪਹਿਲੀ ਭਾਰਤੀ ਜੇਤੂ ਨੇ ਰਚਿਆ ਇਤਿਹਾਸ। ਭਾਰਤ ਦੀ ਸ਼ੈਰੀ ਸਿੰਘ ਨੇ ਹਾਲ ਹੀ ਦੇ ਵਿੱਚ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਨੇ International Beauty Pageant Mrs Universe ਦੋ ਹਜ਼ਾਰ ਪੱਚੀ ਦਾ ਤਾਜ ਆਪਣੇ ਨਾਂ ਕੀਤਾ ਅਤੇ ਇਤਿਹਾਸ ਰਚਦੇ ਹੋਏ ਇਸ ਮੁਕਾਬਲੇ ਦੀ ਪਹਿਲੀ ਭਾਰਤੀ ਜੇਤੂ ਬਣੀ। ਤਾਜ ਪਹਿਨਦੇ ਹੀ ਸ਼ੈਰੀ ਸਿੰਘ ਭਾਵੁਕ ਹੋ ਗਈ ਤੇ ਮੰਚ ਤੇ ਉਹਨਾਂ ਨੇ ਕਿਹਾ, "ਇਹ ਜਿੱਤ ਸਿਰਫ ਮੇਰੀ ਨਹੀਂ, ਸਗੋਂ ਹਰ ਉਸ ਔਰਤ ਦੀ ਹੈ ਜਿਸਨੇ ਆਪਣੇ ਸੁਪਨਿਆਂ ਨੂੰ ਹਿੰਮਤ ਅਤੇ ਮਿਹਨਤ ਨਾਲ ਪੂਰਾ ਕੀਤਾ। ਮੈਂ ਹਮੇਸ਼ਾ ਇਹ ਸਾਬਿਤ ਕਰਨਾ ਚਾਹੁੰਦੀ ਸੀ ਕਿ ਸੁੰਦਰਤਾ ਸਿਰਫ ਚਿਹਰੇ ਦੀ ਨਹੀਂ ਹੁੰਦੀ, ਇਹ ਤਾਕਤ, ਸਮਝਦਾਰੀ ਅਤੇ ਆਤਮ ਵਿਸ਼ਵਾਸ ਦਾ ਮਿਸ਼ਰਣ ਹੈ।" ਸ਼ੈਰੀ ਨੇ ਇਹ ਵੀ ਕਿਹਾ ਕਿ ਮਿਸਿਸ ਯੂਨੀਵਰਸ ਮੁਕਾਬਲਾ ਸਿਰਫ ਬਾਹਰੀ ਸੁੰਦਰਤਾ ਦਾ ਨਹੀਂ, ਸਗੋਂ ਬੁੱਧੀਮਤਾ, ਸਮਾਜਿਕ ਜ਼ਿੰਮੇਵਾਰੀ ਅਤੇ ਮਨੁੱਖੀ ਭਾਵਨਾਵਾਂ ਦਾ ਵੀ ਸਨਮਾਨ ਕਰਦੀ ਹੈ। ਇਸ ਸਾਲ ਮਿਸਿਸ ਯੂਨੀਵਰਸ ਦਾ ਅਠਤਾਲੀਵਾਂ ਫਿਲੀਪੀਨਜ਼ ਦੇ ਮਨੀਲਾ ਸ਼ਹਿਰ ਅਕੋਡਾ ਵਿੱਚ ਆਯੋਜਿਤ ਕੀਤਾ ਗਿਆ। ਇਸ ਮੰਚ ਤੇ ਦੁਨੀਆ ਦੇ ਇੱਕ ਸੌ ਵੀਹ ਦੇਸ਼ਾਂ ਤੋਂ ਭਾਗੀਦਾਰਾਂ ਨੇ ਹਿੱਸਾ ਲਿਆ। ਸ਼ਾਨਦਾਰ ਗ੍ਰੈਂਡ ਫਿਨਾਲੇ ਵਿੱਚ ਸ਼ੈਰੀ ਸਿੰਘ ਨੇ ਆਪਣੇ ਆਤਮ ਵਿਸ਼ਵਾਸ ਅਤੇ ਪ੍ਰਭਾਵਸ਼ਾਲੀ ਵਿਅਕਤਿਤਵ ਨਾਲ ਵਿਅਕਤਿਤਵ ਨਾਲ ਜੱਜਾਂ ਅਤੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਤਾਜ ਜਿਹੜਾ ਕਿ ਪਹਿਨਿਆ ਗਿਆ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ।